ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦੇ ਵਿੱਚ ਮੈਂ ਗੱਲ ਕਰਨ ਜਾ ਰਹੀ ਹਾਂ ਇੱਕ ਇਹੋ ਜਿਹੀ ਨਰਸ ਦੀ ਜਿਸ ਨੂੰ ਕਿ ਪੈਲੀਏਟਿਵ ਕੇਅਰ ਦੇ ਵਿੱਚ ਸ਼ਿਫਟ ਕਰ ਦਿੱਤਾ ਜਾਂਦਾ ਆ। ਪੈਲੀਏਟਿਵ ਕੇਅਰ ਉਹ ਹੁੰਦੀ ਆ ਜਿੱਥੇ ਮਰੀਜ਼ਾਂ ਨੂੰ ਉਹਨਾਂ ਦੇ ਆਖਰੀ ਦਿਨਾਂ ਦੇ ਵਿੱਚ ਰੱਖਿਆ ਜਾਂਦਾ ਆ। ਪਹਿਲਾਂ ਪਹਿਲਾਂ ਉਹ ਨਰਸ ਉਦਾਸ ਸੀ ਕਿ ਉਸ ਨੂੰ ਇਹੋ ਜਿਹੀ ਸੈਡ ਪਲੇਸ ਤੇ ਕੰਮ ਕਰਨਾ ਪੈਂਦਾ ਆ, ਪਰ ਬਾਅਦ ਵਿੱਚ ਉਹਨੇ ਅੱਠ ਸਾਲ ਉੱਥੇ ਕੰਮ ਕਰਨ ਤੋਂ ਬਾਅਦ ਉਹਨੇ ਇੱਕ ਗੱਲ ਨੋਟਿਸ ਕੀਤੀ ਕਿ ਜਿਹੜੇ ਇਹ ਪੇਸ਼ੈਂਟ ਸੀਗੇ, ਜ਼ਿੰਦਗੀ ਦੇ ਆਖਰੀ ਸਾਹ ਗਿਣ ਰਹੇ ਸੀ, ਉਹਨਾਂ ਦੇ ਜਿਹੜੇ ਕੁਝ ਪਛਤਾਵੇ ਸੀਗੇ ਉਹ ਤਕਰੀਬਨ ਇੱਕੋ ਜਿਹੇ ਸੀ। ਉਹਨਾਂ ਪਛਤਾਵਿਆਂ ਦੀ ਉਹਨੇ ਇੱਕ ਬੁੱਕ ਦੇ ਵਿੱਚ ਗੱਲ ਕੀਤੀ ਹੈ। ਉਸ ਬੁੱਕ ਦਾ ਨਾਂ ਹੈ The Top five Regrets of Life। ਪਹਿਲਾਂ ਉਹਨਾਂ ਦਾ ਪਛਤਾਵਾ ਸਾਰਿਆਂ ਦਾ ਜਿਹੜਾ ਉਹਨੇ ਨੋਟਿਸ ਕੀਤਾ ਸੀ, ਉਹ ਸੀ ਕਿ ਕਾਸ਼ ਮੈਂ ਆਪਣੇ ਆਪ ਨੂੰ ਖੁਸ਼ ਰਹਿਣ ਦਿੱਤਾ ਹੁੰਦਾ। ਬਿਲਕੁਲ, ਸਾਡੀ ਖੁਸ਼ੀ ਕਿਸੇ ਦੇ ਹੱਥਾਂ ਦੇ ਵਿੱਚ ਨਹੀਂ ਹੈ। ਸਾਡੀ ਖੁਸ਼ੀ ਕਿਸੇ ਚੀਜ਼ਾਂ ਦੇ ਉੱਤੇ ਨਿਰਭਰ ਨਹੀਂ ਕਰਦੀ। ਸਾਡੀ ਖੁਸ਼ੀ ਸਾਡੇ ਆਪਣੇ ਆਪ ਤੇ ਡਿਪੈਂਡ ਕਰਦੀ ਆ। ਤੇ ਸਾਨੂੰ ਖੁਸ਼ੀ ਮਿਲਦੀ ਕਿੱਦਾਂ ਆ? ਸਾਨੂੰ ਖੁਸ਼ੀ ਮਿਲਦੀ ਆ ਕਿਸੇ ਦੀ ਹੈਲਪ ਕਰਕੇ, ਕਿਸੇ ਨੂੰ ਖੁਸ਼ ਕਰਕੇ, ਆਪਣਿਆਂ ਦੇ ਨਾਲ, ਲਵਡ ਵਨਸ ਦੇ ਨਾਲ ਟਾਈਮ ਸਪੈਂਡ ਕਰਕੇ। ਜਿਹੜੀ ਸਾਨੂੰ ਖੁਸ਼ੀ ਵੱਡੀਆਂ ਵੱਡੀਆਂ ਕਾਰਾਂ, ਵੱਡੇ ਵੱਡੇ ਘਰਾਂ ਤੋਂ ਮਿਲਦੀ ਆ, ਉਹ ਖੁਸ਼ੀ ਬੜੀ ਥੋੜੀ ਥੋੜੇ ਚਿਰ ਸਥਾਈ ਹੁੰਦੀ ਆ। ਉਹ ਐਂਡ ਐਂਡ ਆਫ ਲਾਈਫ ਜਾ ਕੇ ਸਾਡੇ ਲਈ ਉਹਨਾਂ ਚੀਜ਼ਾਂ ਦੀ ਕੋਈ ਵੈਲਿਊ ਨਹੀਂ ਰਹਿੰਦੀ। ਦੂਜਾ ਪਛਤਾਵਾ ਕਿ ਕਾਸ਼ ਮੈਂ ਆਪਣੇ ਦੋਸਤਾਂ ਦੇ ਸੰਪਰਕ ਵਿੱਚ ਰਿਹਾ ਹੁੰਦਾ। ਦੋਸਤ ਉਹ ਹੁੰਦੇ ਆ ਜਿਨ੍ਹਾਂ ਦੇ ਨਾਲ ਅਸੀਂ ਆਪਣੀਆਂ ਖੁਸ਼ੀਆਂ ਗਮੀਆਂ ਸ਼ੇਅਰ ਕੀਤੀਆਂ ਹੁੰਦੀਆਂ, ਜਿਨ੍ਹਾਂ ਦੇ ਨਾਲ ਅਸੀਂ ਖੇਡੇ ਹੁੰਦੇ ਆ, ਵੱਡੇ ਹੋਏ ਹੁੰਦੇ ਆ, ਪਰ ਜ਼ਿੰਦਗੀ ਦੇ ਵਿੱਚ ਬਿਜ਼ੀ ਹੋਣ ਕਰਕੇ ਕਈ ਵਾਰੀ ਸਾਡਾ ਸੰਪਰਕ ਉਹਨਾਂ ਦੋਸਤਾਂ ਨਾਲੋਂ ਟੁੱਟ ਜਾਂਦਾ ਆ। ਤੇ ਉਹ ਦੋਸਤਾਂ ਦੇ ਨਾਲ ਜਿਹੜਾ ਸਾਨੂੰ ਆਪਣੀਆਂ ਖੁਸ਼ੀਆਂ ਸ਼ੇਅਰ ਕਰਕੇ, ਆਪਣੇ ਗਮ ਸ਼ੇਅਰ ਕਰਕੇ ਜਿਹੜੀ ਖੁਸ਼ੀ ਮਿਲਦੀ ਆ, ਉਹ ਇੱਕ ਅਲੱਗ ਤਰ੍ਹਾਂ ਦੀ ਖੁਸ਼ੀ ਹੁੰਦੀ ਆ। ਜੇਕਰ ਤੁਸੀਂ ਵੀ ਆਪਣੇ ਫਰੈਂਡਾਂ ਦੇ ਨਾਲ ਟੁੱਟ ਚੁੱਕੇ ਹੋ ਤਾਂ ਜ਼ਰੂਰ ਉਹਨਾਂ ਨੂੰ ਫੋਨ ਜ਼ਰੂਰ ਕਰਿਓ, ਉਹਨਾਂ ਨੂੰ ਫੇਸਬੁੱਕ ਤੇ ਕੰਟੈਕਟ ਕਰਿਓ, ਜਿਵੇਂ ਵੀ ਹੋ ਸਕੇ ਉਹਨਾਂ ਦੇ ਨਾਲ ਸੰਪਰਕ ਵਿੱਚ ਰਹਿਣ ਦੀ ਟਰਾਈ ਕਰਿਓ। ਤੁਹਾਨੂੰ ਬਹੁਤ ਇੱਕ ਡਿਫਰੈਂਟ ਖੁਸ਼ੀ ਮਹਿਸੂਸ ਹੋਵੇਗੀ। ਤੀਜਾ ਰਿਗਰੈਟ ਕਿ ਕਾਸ਼ ਮੇਰੇ 'ਚ ਹਿੰਮਤ ਹੁੰਦੀ ਕਿ ਮੈਂ ਆਪਣੀਆਂ ਜਿਹੜੀਆਂ ਫੀਲਿੰਗਸ ਆ ਉਹਨਾਂ ਨੂੰ ਐਕਸਪ੍ਰੈਸ ਕਰ ਪਾਉਂਦਾ। ਹੁਣ ਫੀਲਿੰਗਸ ਐਕਸਪ੍ਰੈਸ ਕਰਨ ਦਾ ਮਤਲਬ ਬਿਲਕੁਲ ਨਹੀਂ ਹੈਗਾ ਕਿ ਅਸੀਂ ਕਿਸੇ ਨੂੰ ਸਿਰਫ ਪ੍ਰਪੋਜ਼ ਹੀ ਕਰਨਾ ਆ। ਅਸੀਂ ਆਪਣੇ ਮਾਪੇ ਨੂੰ, ਆਪਣੇ ਨਿਆਣਿਆਂ ਨੂੰ, ਆਪਣੇ ਸਪਾਊਸ ਨੂੰ, ਆਪਣੇ ਫਰੈਂਡਾਂ ਨੂੰ, ਭੈਣ ਭਰਾ ਨੂੰ ਪਿਆਰ ਤਾਂ ਬਹੁਤ ਕਰਦੇ ਹੁੰਦੇ ਆ, ਪਰ ਕਈ ਵਾਰੀ ਅਸੀਂ ਉਹਨਾਂ ਨੂੰ ਐਕਸਪ੍ਰੈਸ ਨਹੀਂ ਬਹੁਤਾ ਕਰਦੇ। ਸਾਨੂੰ ਪਤਾ ਹੁੰਦਾ ਹੈ ਕਿ ਉਹਨੂੰ ਪਤਾ ਹੀ ਆ ਕਿ ਮੈਂ ਉਹਨੂੰ ਪਿਆਰ ਕਰਦਾ ਆ ਜਾਂ ਕਰਦੀ ਆ, ਮੈਂ ਉਹਦੀ ਕਿੰਨੀ ਕੇਅਰ ਕਰਦੀ ਆ। ਪਰ ਜੇਕਰ ਅਸੀਂ ਇਸ ਫੀਲਿੰਗ ਨੂੰ ਐਕਸਪ੍ਰੈਸ ਕਰੀਏ ਤਾਂ ਸਾਇੰਸ ਪ੍ਰੂਵ ਕਰਦਾ ਹੈ ਕਿ ਸਾਡੇ ਰਿਸ਼ਤਿਆਂ ਦੇ ਵਿੱਚ ਜਿਹੜੀ ਅਪਣੱਤ ਆ, ਪਿਆਰ ਆ, ਉਹ ਹੋਰ ਗੂੜ੍ਹਾ ਹੁੰਦਾ ਆ। ਸੋ ਉਹਨਾਂ ਨੂੰ ਇਹ ਪਛਤਾਵਾ ਰਿਹਾ ਕਿ ਉਹਨਾਂ ਨੇ ਆਪਣੀਆਂ ਜਿਹੜੀਆਂ ਫੀਲਿੰਗਸ ਸੀਗੀਆਂ ਉਹਨਾਂ ਨੂੰ ਘੱਟ ਐਕਸਪ੍ਰੈਸ ਕੀਤਾ।
ਚੌਥਾ ਉਹਨਾਂ ਦਾ ਜਿਹੜਾ ਰਿਗਰੈਟ ਸੀਗਾ ਲਾਈਫ ਦਾ ਕਿ ਕਾਸ਼ ਮੈਂ ਇੰਨੀ ਮਿਹਨਤ ਨਾ ਕੀਤੀ ਹੁੰਦੀ। ਹੁਣ ਆਪਾਂ ਸਾਰੇ ਜ਼ਿੰਦਗੀ ਦੇ ਵਿੱਚ ਮਿਹਨਤ ਕਰਦੇ ਆਂ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਕੰਮ ਕਰਨਾ, ਮਿਹਨਤ ਕਰਨੀ ਛੱਡ ਦਈਏ, ਪਰ ਹੁੰਦਾ ਇਹ ਆ ਕਿ ਅਸੀਂ ਇੰਨਾ ਹਾਰਡ ਵਰਕ ਕਰਨ ਦੇ ਵਿੱਚ ਬਿਜ਼ੀ ਹੋ ਜਾਂਦੇ ਆ ਕਿ ਅਸੀਂ ਆਪਣੇ ਆਪ ਨੂੰ ਟਾਈਮ ਨਹੀਂ ਦੇ ਪਾਉਂਦੇ, ਅਸੀਂ ਆਪਣੇ ਬੱਚਿਆਂ ਨੂੰ, ਆਪਣੇ ਸਪਾਊਸ ਨੂੰ ਟਾਈਮ ਨਹੀਂ ਦੇ ਪਾਉਂਦੇ। ਤੇ ਕਈ ਵਾਰੀ ਅਸੀਂ ਹਾਰਡ ਵਰਕ ਆਪਣੇ ਆਪ ਨੂੰ ਸੁਖੀ ਰੱਖਣ ਦੇ ਲਈ ਨਹੀਂ ਕਰਦੇ, ਅਸੀਂ ਹਾਰਡ ਵਰਕ, ਸਖਤ ਮਿਹਨਤ ਕਰਦੇ ਹਾਂ ਦੂਜਿਆਂ ਨੂੰ ਪਿੱਛੇ ਛੱਡ ਜਾਣ ਦੀ। ਦੂਜਿਆਂ ਨੂੰ ਪਿੱਛੇ ਛੱਡ ਕੇ ਜਿਹੜੀ ਖੁਸ਼ੀ ਸਾਨੂੰ ਮਿਲਦੀ ਆ, ਉਹ ਬਹੁਤ ਥੋੜੇ ਟਾਈਮ ਦੀ ਹੁੰਦੀ ਆ। ਸਾਨੂੰ ਕੰਮ ਵੀ ਕਰਨਾ ਚਾਹੀਦਾ ਆ, ਪੂਰੀ ਮਿਹਨਤ ਕਰਨੀ ਚਾਹੀਦੀ ਆ, ਪਰ ਸਾਨੂੰ ਆਪਣੇ ਆਪ ਨੂੰ, ਆਪਣੇ ਬੱਚਿਆਂ ਨੂੰ ਜ਼ਰੂਰ ਟਾਈਮ ਦੇਣਾ ਚਾਹੀਦਾ ਆ। ਹੁਣ ਦੇਖੋ ਕਿ ਸਾਡੇ ਬੱਚੇ ਇੰਤਜ਼ਾਰ ਕਰ ਰਹੇ ਹੁੰਦੇ ਆ, ਮੰਮੀ ਜਾਂ ਡੈਡੀ ਨੇ ਸ਼ਾਮ ਨੂੰ ਆਣਾ, ਅਸੀਂ ਉਹਨਾਂ ਨਾਲ ਟਾਈਮ ਸਪੈਂਡ ਕਰਨਾ। ਤੇ ਕਈ ਵਾਰੀ ਹੁੰਦਾ ਇਹ ਆ ਕਿ ਅਸੀਂ ਡਬਲ ਸ਼ਿਫਟਾਂ ਦੇ ਚੱਕਰਾਂ ਦੇ ਵਿੱਚ, ਹੋਰ ਪੈਸੇ, ਹੋਰ ਵੱਡਾ ਘਰ ਬਣਾਉਣ ਦੇ ਚੱਕਰਾਂ ਦੇ ਵਿੱਚ ਅਸੀਂ ਆਪਣੇ ਪਿਆਰਿਆਂ ਨੂੰ ਟਾਈਮ ਦੇਣਾ ਭੁੱਲ ਜਾਂਦੇ ਆ। ਸੋ ਇਹ ਉਹਨਾਂ ਦਾ ਚੌਥਾ ਵੱਡਾ ਪਛਤਾਵਾ ਸੀ। ਤੇ ਉਹਨਾਂ ਦਾ ਪੰਜਵਾਂ ਸਾਰਿਆਂ ਨਾਲੋਂ ਵੱਡਾ ਪਛਤਾਵਾ ਇਹ ਸੀਗਾ ਕਿ ਕਾਸ਼ ਮੇਰੇ 'ਚ ਹਿੰਮਤ ਹੁੰਦੀ, ਮੈਂ ਉਹੋ ਜਿਹੀ ਜ਼ਿੰਦਗੀ ਜਿਉਂਦਾ ਜਿਹੋ ਜਿਹੀ ਮੈਂ ਚਾਹੁੰਦਾ ਸੀ, ਨਾ ਕਿ ਹੋਰ ਚਾਹੁੰਦੇ ਸੀ। ਹੁਣ ਅਸੀਂ ਕੰਮਾਂ ਤੇ ਜਾਂਦੇ ਆਂ, ਪਰ ਸਾਨੂੰ ਹਮੇਸ਼ਾ ਸਮਾਜ ਦਾ ਡਰ ਰਹਿੰਦਾ ਹੈ ਕਿ ਮੈਂ ਆਹ ਕੰਮ ਨਹੀਂ ਕਰਨਾ, ਮੇਰੇ ਜਿਹੜੇ ਕਜ਼ਨ ਸੀਗੇ, ਮੇਰੇ ਜਿਹੜੇ ਬਾਕੀ ਭੈਣ ਭਰਾ ਆ, ਉਹ ਡਾਕਟਰ ਬਣਿਆ, ਕੋਈ ਇੰਜੀਨੀਅਰ ਬਣਿਆ ਆ, ਤੇ ਮੈਨੂੰ ਵੀ ਇਹੋ ਜਿਹਾ ਹੀ ਕੋਈ ਕੰਮ ਕਰਨਾ ਪੈਣਾ ਆ, ਕਿਉਂਕਿ ਨਹੀਂ ਤਾਂ ਸੁਸਾਇਟੀ ਕੀ ਕਹੂਗੀ, ਸਾਡੇ ਮਾਂ-ਬਾਪ ਕੀ ਕਹਿਣਗੇ, ਮੇਰੇ ਫਰੈਂਡ ਕੀ ਕਹੂਗੇ। ਸੋ ਅਸੀਂ ਉਹਨਾਂ ਦੀ ਕੇਅਰ ਜ਼ਿਆਦਾ ਕਰਦੇ ਹੋਏ ਅਸੀਂ ਉਹ ਕੰਮ ਹਮੇਸ਼ਾ ਕਰਦੇ ਹਾਂ ਜਿਹਦੇ ਵਿੱਚ ਸਾਨੂੰ ਪੈਸੇ ਜ਼ਿਆਦਾ ਮਿਲਦੇ ਆ, ਪਰ ਜਿਹਦੇ ਵਿੱਚ ਸਾਡਾ ਦਿਲ ਨਹੀਂ ਹੁੰਦਾ। ਉਹਨਾਂ ਜਿਹੜੇ ਡਾਈਂਗ ਪੇਸ਼ੈਂਟ ਸੀਗੇ, ਉਹਨਾਂ ਦਾ ਇਹ ਸਭ ਤੋਂ ਵੱਡਾ ਰਿਗਰੈਟ ਰਿਹਾ ਕਿ ਮੈਂ ਹਰ ਰੋਜ਼ ਸਵੇਰ ਨੂੰ ਉੱਠ ਕੇ ਕੰਮ ਤੇ ਜਾਂਦਾ ਸੀ, ਉਸ ਕੰਮ ਤੇ ਜਿਹਦੇ ਵਿੱਚ ਮੇਰਾ ਦਿਲ ਬਿਲਕੁਲ ਨਹੀਂ ਸੀ, ਪਰ ਸਿਰਫ ਮੈਂ ਪੈਸਿਆਂ ਲਈ ਕੰਮ ਕਰਦਾ ਸੀ। So it's never too late for us to, ਜੇ ਸਾਨੂੰ ਵੀ ਲੱਗਦਾ ਆ ਕਿ ਅਸੀਂ ਇਹੋ ਜਿਹਾ ਕੰਮ ਕਰਦੇ ਹਾਂ ਜਿਹਦੇ ਵਿੱਚ ਸਾਡਾ ਇੰਟਰਸਟ ਨਹੀਂ ਹੈਗਾ, ਜਿਹਦੇ ਵਿੱਚ ਸਾਡਾ ਦਿਲ ਨਹੀਂ ਹੈਗਾ, ਤਾਂ ਸਾਨੂੰ ਉਹ ਬਿਲਕੁਲ ਉਹ ਕੰਮ ਚੇਂਜ ਕਰ ਦੇਣਾ ਚਾਹੀਦਾ ਤੇ ਆਪਣੀ ਮਨਪਸੰਦ ਦਾ ਕੰਮ ਕਰਨਾ ਚਾਹੀਦਾ ਆ। ਤੇ ਦੂਜੀ ਐਡਵਾਈਸ ਸਾਨੂੰ ਇਸ ਉਹਨਾਂ ਦੇ ਪਛਤਾਵੇ ਤੋਂ ਇਹ ਮਿਲਦੀ ਹੈ ਕਿ ਸਾਨੂੰ ਆਪਣੇ ਬੱਚਿਆਂ ਨੂੰ ਵੀ ਫੋਰਸ ਨਹੀਂ ਕਰਨਾ ਚਾਹੀਦਾ ਕਿ ਤੁਸੀਂ ਆਹ ਨਹੀਂ ਆਹ ਕੰਮ ਕਰੋ। ਹਾਂ, ਅਸੀਂ ਉਹਨਾਂ ਨੂੰ ਐਡਵਾਈਸ ਦੇ ਸਕਦੇ ਹਾਂ, ਉਹਨਾਂ ਨੂੰ ਸੁਜੈਸਟ ਕਰ ਸਕਦੇ ਹਾਂ, ਉਹਨਾਂ ਨੂੰ ਲੀਡ ਕਰ ਸਕਦੇ ਹਾਂ, ਪਰ ਕਦੇ ਵੀ ਫੋਰਸ ਨਾ ਕਰੋ ਆਪਣੇ ਬੱਚੇ ਨੂੰ, ਤਾਂ ਕਿ ਸਾਨੂੰ ਵੀ ਜਾਂ ਉਹਨਾਂ ਨੂੰ ਵੀ ਆਪਣੀ ਜ਼ਿੰਦਗੀ ਦੇ ਆਖਰੀ ਜਿਹੜੇ ਦਿਨ ਆ ਉਹਦੇ ਵਿੱਚ ਇਹ ਪਛਤਾਵਾ ਹੋ ਸਕੇ ਕਿ ਮੈਂ ਇਹ ਕੰਮ ਤਾਂ ਬਿਲਕੁਲ ਨਹੀਂ ਪਸੰਦ ਕਰਦਾ ਸੀ, ਪਰ ਮੈਨੂੰ ਕਰਨਾ ਪਿਆ। ਇਹ ਸੀ ਮੇਰੇ ਇਹ ਫਾਈਵ ਰਿਗਰੈਟਸ। ਮੈਂ ਸੋਚਿਆ ਕਿ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂ, ਤੇ ਜੇ ਤੁਹਾਨੂੰ ਵੀ ਚੰਗੇ ਲੱਗੇ ਤਾਂ ਤੁਸੀਂ ਵੀ ਜ਼ਰੂਰ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਆਪਾਂ ਫਿਰ ਮਿਲਾਂਗੇ। ਸਤਿ ਸ਼੍ਰੀ ਅਕਾਲ।